ਤਾਂ ਜਿਹੜਾ ਡਾਲਰ ਦੇ ਮੁਕਾਬਲੇ ਇੰਡੀਆ ਦਾ ਜਿਹੜਾ ਰੁਪਈਆ ਉਹ ਹੋਰ ਵਧੇਗਾ, ਉਹਦੀ ਇਕਨੋਮੀ ਡਾਊਨ ਜਾਏਗੀ।
ਜੀ। ਹੂੰ
ਸੋ ਜਿਹੜਾ ਇੱਕ ਕਿਹਾ ਜਾ ਰਿਹਾ ਨਾ, ਆਮ ਤੌਰ ਤੇ ਬਹੁਤ ਸਾਰੇ ਜਿਹੜੇ ਨੈਸ਼ਨਲਿਸਟ ਆ ਇਹ ਕਹਿੰਦੇ ਵੀ ਭਾਰਤ ਇੱਕ ਸੌ ਚਾਲੀ ਕਰੋੜ ਭਾਰਤੀਆਂ ਤੋਂ ਬਿਨਾਂ ਅਮਰੀਕਾ ਦਾ ਸਰੇਗਾ ਜਾਂ ਨਹੀਂ ਸਰੇਗਾ, ਉਹ ਇਹ ਬਿਲਕੁਲ ਗਲਤ ਗੱਲ ਹੈਗੀ ਆ।
ਹੂੰ ਹੂੰ ਹੂੰ
ਅਮਰੀਕਾ ਹੋਰਾਂ ਮੁਲਕਾਂ ਨੂੰ ਦੋ ਹਜ਼ਾਰ ਬਿਲੀਅਨ ਡਾਲਰ ਭੇਜਦਾ ਹੈਗਾ, ਹਨਾ।
ਇਹ ਭੇਜਦਾ ਹੈਗਾ ਜੀ।
ਸੋ ਜਿਹੜਾ ਹੈਗਾ ਉਹ ਇੰਡੀਆ ਨਾਲ ਉਹਦਾ ਜਿਹੜਾ ਹੈਗਾ ਸਿਰਫ ਤਰਤਾਲੀ ਬਿਲੀਅਨ ਦਾ
ਹੂੰ ਔਰ ਉਹ ਵੀ ਇੰਡੀਆ ਦੀਆਂ ਲੋੜਾਂ ਹੈਗੀਆਂ ਨੇ, ਕਿਉਂਕਿ ਫਾਰਮਾਸੈਟੀਕਲ ਉੱਥੋਂ ਚਾਹੀਦਾ ਹੈਗਾ ਹੈ ਜਾਂ ਟੈਕਨੋਲੋਜੀ ਦੇ ਪੁਰਜੇ ਵਗੈਰਾ ਕੁਝ ਉੱਥੋਂ ਚਾਹੀਦੇ ਹੈਗੇ ਆ, ਉਹਨੂੰ ਇਹ ਮਨਾ ਨਹੀਂ ਕਰ ਸਕਦੇ।
ਸਾਡੇ। ਆਪਾਂ ਵਾਰ-ਵਾਰ ਗੱਲ ਕਰੀਏ ਕਿਸਾਨਾਂ ਦਾ, ਸਾਡੇ ਲੋਕਲ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੋਏਗਾ। ਐਮ ਐਸ ਪੀ ਵਾਲੀ ਗਰੰਟੀ ਤਾਂ ਛੱਡੋ, ਤੁਹਾਡੀ ਸਾਰਾ ਕੁਝ ਜਿਹੜਾ ਵਿਕਣਾ ਬੰਦ ਹੋ ਜਾਏਗਾ।
ਮਤਲਬ ਫਿਰ ਕੀ ਜਿਹੜੀ ਫਸਲਾਂ ਵਗੈਰਾ ਹੈਗੀਆਂ ਫਿਰ ਉਹ ਉਧਰੋਂ ਆਉਣੀਆਂ ਚਾਲੂ ਹੋ ਜਾਣਗੀਆਂ ਜੇ ਇਸ ਟਰਮਸ ਤੇ ਐਗਰੀ ਹੋ ਜਾਂਦੇ ਆ।
ਹਾਂਜੀ ਹਾਂਜੀ, ਉੱਧਰੋਂ ਆ ਜਾਣੀਆਂ। ਹਾਂ, ਇਸ ਜੇ ਜੇ ਜ਼ੀਰੋ ਪਰਸੈਂਟ ਵਾਲੇ ਦੀ ਹੋ ਜਾਂਦੇ ਆ ਤਾਂ ਫੂਡ ਪ੍ਰੋਡਕਟਸ ਜਿਹੜੇ ਹੈਗੇ ਆ, ਖਾਸ ਕਰਕੇ ਆਹ ਦੂਜਾ ਚਿਕਨ ਵਗੈਰਾ ਤੇ ਦੁੱਧ, ਦੁੱਧ ਦੇ ਪ੍ਰੋਡਕਟਸ ਤੇ ਜਿਹੜੀਆਂ ਕਣਕ ਵਗੈਰਾ ਹੈਗੀ ਆ, ਉੱਧਰੋਂ ਆ ਸਕਦੀ ਆ, ਉਹ ਬਹੁਤ ਘੱਟ ਰੇਟਾਂ ਤੇ ਆਊਗੀ।
ਹੂੰ ਹੂੰ ਜੀ। ਹੂੰ ਹੂੰ ਜੀ।
ਸਾਡਾ ਕਿਸਾਨ ਆ ਜਿਹੜਾ ਖਤਮ ਹੋ ਜਾਏਗਾ। ਹੁਣ ਇਹੀ ਭਾਰਤ ਇਸੇ ਕਰਕੇ ਹਲੇ ਸਟੈਂਡ ਤੇ ਖੜਾ ਹੈਗਾ, ਪਰ ਬਹੁਤ ਵੱਡਾ ਹਮਲਾ ਹੈ। ਹੁਣ ਇੱਥੇ ਭਾਰਤ ਲਈ ਜਿਹੜਾ ਚੈਲੰਜ ਇਹ ਆ ਰਿਹਾ ਵੀ ਪੰਜਾਹ ਲੱਖ ਬੰਦਾ I T sector ਵਿੱਚ ਕੰਮ ਕਰ ਰਿਹਾ, ਅਮਰੀਕਾ ਦੇ ਵਿੱਚ ਵੀ ਤੇ ਇੰਡੀਆ ਵਿੱਚ ਵੀ।
ਹੂੰ
ਜੇ ਪੰਜਾਹ ਲੱਖ ਬੰਦਾ ਜਿਹੜਾ ਕਹਿੰਦੇ ਵੀ ਸਾਡਾ ਟੌਪ ਮੋਸਟ I T intellectual ਆ, ਉਹ ਇੱਕ ਵਿੰਡੋਜ਼ ਦਾ ਇਨੋਵੇਸ਼ਨ ਨਹੀਂ ਕਰ ਸਕਦਾ, ਤਾਂ it means ਉਹ ਜਿਹੜੇ I T ਦੇ ਪ੍ਰੋਫੈਸ਼ਨਲ ਕਹਾਉਂਦੇ ਆ, ਉਹ ਸਿਰਫ ਕਾਰਪੈਂਟਰ ਤੇ ਪਲੰਬਰਾਂ ਜਿੰਨੀ ਉਹ ਤਾਕਤ ਰੱਖਦੇ ਆ, ਜਿਹੜੇ ਮੁਲਕ ਨੂੰ ਇਸ ਵੱਡੇ ਹਮਲੇ ਤੋਂ ਨਹੀਂ ਬਚਾ ਸਕਦੇ।
ਹੂੰ
ਤਾਂ ਇਹ ਹੈਗਾ ਵੀ ਇਨੋਵੇਸ਼ਨ ਵਿੱਚ ਉਹਨਾਂ ਨੂੰ ਆਪਣਾ ਲਾਉਣਾ ਪਵੇਗਾ। ਭਾਰਤ ਦਾ ਬਿਜ਼ਨਸ ਆ ਜਿਹੜਾ, ਉਹ ਰਿਸਰਚ ਬੇਸਡ ਨਹੀਂ ਹੈਗਾ, ਇਨੋਵੇਸ਼ਨ ਬੇਸਡ ਨਹੀਂ।
ਹੂੰ
ਇਸੇ ਕਰਕੇ ਸਾਡੀਆਂ ਆਈ ਆਈ ਟੀਆਂ 'ਚ ਪੜ੍ਹੇ ਹੋਏ ਬੰਦੇ ਆ ਜਿਹੜੇ, ਉਹ ਅਮਰੀਕਾ ਜਾਣਾ ਪਸੰਦ ਕਰਦੇ ਆ ਜਾਂ ਉਹਨਾਂ ਦੀਆਂ ਕੰਪਨੀਆਂ ਉਹਨਾਂ ਵਿੱਚ ਮਜ਼ਦੂਰੀ ਕਰਦੇ ਆ ਉਹ।
ਜੀ। ਹੂੰ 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 ਹੂੰ
They are not professionals, ਉਹ ਟੈਕਨੀਕਲ ਮਜ਼ਦੂਰ ਨੇ, ਸਿਰਫ ਥੋੜ੍ਹੀਆਂ ਤਨਖਾਹਾਂ ਵੱਧ ਮਿਲਦੀਆਂ ਨੇ।
ਗੱਲਬਾਤ ਕਰ ਲੈਂਦੇ ਆ ਰਾਹੁਲ ਗਾਂਧੀ ਹੁਣਾਂ ਦੀ, ਜਿਨ੍ਹਾਂ ਦੇ ਵੱਲੋਂ ਪਿਛਲੇ ਦਿਨੀ ਪਹਿਲਾਂ ਤੇ ਐਲਾਨ ਕੀਤਾ ਜਾਂਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਸਬੂਤਾਂ ਦੇ ਨਾਲ ਕਹਿੰਦੇ ਕਿ ਮੈਂ ਇੱਕ ਐਟਮ ਬੰਬ ਜਿਹੜਾ ਹੈ ਉਹ ਸੁੱਟਾਂਗਾ, ਤੇ ਫਿਰ ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਦੇ ਘਪਲੇ ਕੀਤੇ ਗਏ ਉਸ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਸਬੂਤ ਨੇ ਉਹਨਾਂ ਦੇ ਵੱਲੋਂ ਪੇਸ਼ ਕੀਤੇ ਗਏ। ਇਲੈਕਸ਼ਨ ਕਮਿਸ਼ਨ ਨੇ ਇਸ ਨੂੰ ਦੂਸਰੇ ਢੰਗ ਦੇ ਨਾਲ ਲਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਪੂਰਾ ਮੁੱਦਾ ਹੈ ਕੀ ਆ, ਕਿਸ ਐਂਗਲ ਤੋਂ ਕਹਿਣਾ ਚਾਹੁੰਦੇ ਆ ਕਿ ਚੋਣਾਂ ਦੇ ਵਿੱਚ ਇੱਕ ਤਰੀਕੇ ਦੀ ਧਾਂਦਲੀ ਹੋਈ ਆ?
ਹਾਂਜੀ ਹਾਂਜੀ ਸੋ ਪਿਛਲੇ ਦਿਨੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰੀ ਹੈਗੀ ਆ।
ਹੂੰ
ਉਹਨਾਂ ਨੇ ਕਰਨਾਟਕਾ ਦੇ ਇੱਕ ਵਿਧਾਨ ਸਭਾ ਦਾ ਜਿਹਦਾ ਡਾਟਾ ਉਪਲਬਧ ਕਰਾਇਆ ਹੈਗਾ, ਹਨਾ, ਵੀ ਇੱਕ ਸੈਂਪਲ ਦੇ ਤੌਰ ਤੇ ਉਹਦੇ ਵਿੱਚ ਕਿਹਾ ਵੀ ਇੱਕ ਵਿਧਾਨ ਸਭਾ ਖੇਤਰ ਵਿੱਚ ਇੱਕ ਲੱਖ ਵੋਟਾਂ ਨੇ ਜਿਹੜੀਆਂ ਉਹਨਾਂ ਦੀ ਗੜਬੜੀ ਹੋਈ ਹੈਗੀ ਆ।
ਜੀ।
ਉਹਦੇ ਵਿੱਚੋਂ ਗੜਬੜੀ ਕਿਸ ਤਰ੍ਹਾਂ ਹੋਈ ਆ ਵੀ ਇੱਕ ਤਾਂ ਵੀ ਇੱਕੋ ਪਤੇ ਤੇ ਇੱਕ ਘਰ ਦਾ ਐਡਰੈਸ ਆ, ਇੱਕ ਕਮਰੇ ਦਾ ਕਹਿੰਦਾ ਘਰ ਆ, ਉਹਦੇ ਤੇ ਅੱਸੀ, ਪਚਾਸੀ, ਸੌ, ਡੇਢ ਸੌ, ਦੋ ਸੌ ਐਦਾਂ ਵੋਟਰ ਆ ਜਿਹੜੇ ਹੋਏ ਹੋਏ ਆ।
ਹੂੰ
ਤੇ ਇਹ ਹੈਗਾ ਵੀ ਅਗਲਾ ਹੈਗਾ ਵੀ ਇੱਕੋ ਵਿਅਕਤੀ ਦੀਆਂ ਭਾਰਤ ਵਿੱਚ ਚਾਰ ਪੰਜ ਜਗ੍ਹਾ ਤੇ ਵੋਟਾਂ ਜਿਹੜੀਆਂ ਬਣਾਈਆਂ ਹੋਈਆਂ, ਉਹ ਫਿਰ ਤੁਸੀਂ ਉਹੀ ਆਪਾਂ ਕਹਿੰਦੇ ਵੀ ਹਰਿਆਣੇ ਵਾਲੀ ਵੋਟ ਚੱਕ ਕੇ ਕਰਨਾਟਕਾ ਵਿੱਚ ਕਰਤੀ, ਕਿਉਂਕਿ ਡਿਜੀਟਲਾਈਜ਼ ਹੈਗਾ, ਉਹਦੇ 'ਚ ਉਹ ਬੰਦਾ ਇੱਧਰ ਵੀ ਵੋਟ ਪਾ ਜਾਂਦਾ, ਉੱਧਰ ਵੀ ਵੋਟ ਪਾ ਜਾਂਦਾ ਜਾਂ ਕਿਸ ਤਰ੍ਹਾਂ ਜਿਹੜਾ ਉਹ ਕਰ ਜਾਂਦਾ।
ਹੂੰ ਜੀ ਜੀ ਹੂੰ ਹੂੰ
ਤੇ ਦੂਸਰਾ ਹੈਗਾ ਵੀ ਜਿਹੜੇ ਜਿਹੜੀਆਂ ਕਮਰਸ਼ੀਅਲ ਥਾਵਾਂ ਨੇ, ਕਮਰਸ਼ੀਅਲ ਜਿੱਥੇ ਫੈਕਟਰੀਆਂ ਨੇ, ਫੈਕਟਰੀਆਂ ਵਿੱਚ ਵੋਟਾਂ ਨੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ।
ਹੂੰ ਹੂੰ ਜੀ
ਸੋ ਇਹ ਬੜਾ ਬੜਾ ਉਹਨਾਂ ਨੇ ਵਿਸਥਾਰ ਨਾਲ ਐਗਜ਼ੈਕਟ ਵੀ ਕਿਹੜੀਆਂ ਵੋਟਾਂ ਕਿੰਨੀਆਂ ਨੇ, ਕਿਹੜੀਆਂ ਵੋਟਾਂ ਕਿੰਨੀਆਂ ਨੇ, ਉਹਦੇ ਹਿਸਾਬ ਨਾਲ ਇੱਕ ਕਰਿਆ। ਇਹ ਬਿਲਕੁਲ ਵੱਡੀ ਧਾਂਦਲੀ ਹੈ, ਬਿਲਕੁਲ ਆਪਾਂ ਕਹਿ ਸਕਦੇ ਹਾਂ ਵੀ ਐਜ਼ ਏ ਪੱਤਰਕਾਰ ਮੈਂ ਵੀ ਇਹੀ ਸੋਚਦਾ। ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਮੱਧ ਪ੍ਰਦੇਸ਼ ਵਿੱਚ ਦੋ ਹਿੰਦੂ ਪੱਤਰਕਾਰਾਂ ਨੇ ਕੀਤੀ, ਉਹ ਕਹਿੰਦੇ ਵੀ ਅਸੀਂ ਇੰਨਾ ਗੁੱਸਾ ਸੀ ਭਾਜਪਾ ਦੇ ਖਿਲਾਫ, ਤੇ ਜਦੋਂ ਭਾਜਪਾ ਦੀ ਜਿੱਤ ਦੀਆਂ ਖਬਰਾਂ ਆਈਆਂ ਸਾਨੂੰ ਆਪਣੇ ਆਪ ਤੇ ਸ਼ੱਕ ਹੋਇਆ ਵੀ ਅਸੀਂ ਤਾਂ ਨਹੀਂ ਕੋਈ।
ਹੂੰ ਹੂੰ
ਸੋ ਮੈਂ ਦਾਅਵੇ ਨਾਲ ਕਹਿੰਦਾ ਹੈਗਾ ਵੀ ਆਹ ਭਾਰਤ ਦੇ ਲੋਕ ਇੰਨੇ ਕਮਜ਼ੋਰ ਜਾਂ ਇੰਨੇ ਬੁੱਧੂ ਨਹੀਂ ਹੈਗੇ ਵੀ ਉਹ ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਂਦੇ ਰਹਿਣਗੇ।
ਹੂੰ ਜੀ।
ਸੋ ਇਹ ਬੜੀ ਵੱਡੀ ਗੜਬੜ ਆ ਜਿਹੜੀ ਹੋ ਰਹੀ ਆ। ਦਸ ਸਾਲਾਂ ਤੋਂ ਬਾਅਦ ਤੀਜੀ ਵਾਰ ਕਿਸੇ ਵੀ ਹਾਲਤ ਵਿੱਚ ਭਾਜਪਾ ਨਹੀਂ ਸੀ ਆ ਸਕਦੀ। ਮਜ਼ਦੂਰ ਇਹ ਤੋਂ ਦੁਖੀ ਆ, ਜਿਹੜਾ ਹੈਗਾ ਵੀ ਮਿਡਲ ਕਲਾਸ ਫੈਮਿਲੀ ਉਹ ਤੋਂ ਦੁਖੀ।
ਫਿਰ ਜਿਹੜਾ ਇਲੈਕਸ਼ਨ ਕਮਿਸ਼ਨ ਵਾਲਾ ਵੀ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇੱਕ ਜਿਹੜਾ ਹੈਗਾ ਹੈ ਕਿ ਚੀਫ ਜਸਟਿਸ ਹੋਵੇ, ਦੂਜਾ ਜਿਹੜਾ ਵਿਰੋਧੀ ਧਿਰ ਦਾ ਹੋਵੇ, ਉਹ ਫਿਰ ਤਾਂ ਹੀ ਉਹਨਾਂ ਨੇ ਚੇਂਜ ਕਰਕੇ ਆਪਣਾ ਜਿਹੜਾ ਕਿ ਸਾਡਾ ਕੋਈ ਮੰਤਰੀ ਹੋਊਗਾ।
ਹਾਂ, ਉਹ ਤਾਂ ਹੀ ਲਾਇਆ ਨਾ, ਬਿਲਕੁਲ ਬਿਲਕੁਲ। ਉਹ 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 ਸੁਪਰੀਮ ਕੋਰਟ ਨੂੰ ਇਨਵੋਲਵ ਵੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਫਿਰ ਉਹਨਾਂ ਦੀ ਮਨਮਾਨੀ ਨਹੀਂ ਚੱਲਣੀ।
ਹੂੰ ਜੀ
ਉਹ ਇਹੋ ਜਿਹਾ ਇਲੈਕਸ਼ਨ ਕਮਿਸ਼ਨ ਲਾਉਣਾ ਚਾਹੁੰਦੇ ਆ ਜਿਸ ਤਰ੍ਹਾਂ ਸੁਖਬੀਰ ਕਿਆਂ ਨੇ ਆਹ ਕੁਲਦੀਪ ਸਿੰਘ ਗੜਗੱਜ ਨੂੰ ਲਾਇਆ ਵੀ ਜਿਹੜਾ ਸਾਡੀ ਗੱਲ ਮੰਨੇ, ਹਨਾ।
ਜੀ ਜੀ ਹੂੰ ਹੂੰ
ਸੋ ਜਿਹੜਾ ਜਿਹੜਾ ਆਪਣੀ ਮਨਮਰਜ਼ੀ ਕਰੂਗਾ ਗਿਆਨੀ ਰਘਬੀਰ ਸਿੰਘ ਤੇ ਹਰਪ੍ਰੀਤ ਸਿੰਘ।
ਤੇ ਇਹਦੇ ਨਾਲ ਫਿਰ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਕੋਈ ਫਰਕ ਪਏਗਾ ਜਦੋਂ ਇਸ ਤਰੀਕੇ ਦੇ ਨਾਲ, ਜਾਂ ਫਿਰ ਜੇ ਉਹਨਾਂ ਨੇ ਸਾਰਾ ਡਿਜੀਟਲ ਸਿਸਟਮ ਹੀ ਕਰ ਲਿਆ, ਫਿਰ ਕੀ ਲੋਕ ਇਸ ਦੇ ਖਿਲਾਫ ਉੱਠਣਗੇ ਜਾਂ ਨਹੀਂ, ਜਾਂ ਕਿ ਜਿਹੋ ਜਿਹਾ ਹੁੰਗਾਰਾ ਪਹਿਲਾਂ ਮਿਲਣਾ ਚਾਹੀਦਾ ਕੀ ਉਦਾਂ ਦਾ ਮਿਲ ਰਿਹਾ ਹੈਗਾ ਰਾਹੁਲ ਗਾਂਧੀ ਨੂੰ ਜਾਂ ਨਹੀਂ?
ਦੇਖੋ, ਲੋ ਲੋਕ ਤਾਂ ਪਹਿਲਾਂ ਵੀ ਸਮਝਦੇ ਹੈਗੇ ਆ, ਜੇ ਆਪਾਂ ਸਮਝਦੇ ਆ ਲੋਕ ਵੀ ਸਮਝਦੇ ਆ।
ਹੂੰ
ਸੋ ਜਿੰਨੀ ਕੁ ਮੈਂ ਇੰਡੀਆ ਦੀ ਪਾਪੂਲੇਸ਼ਨ ਦੀ ਸਾਈਕੀ ਨੂੰ ਸਮਝਦਾ ਵੀ ਉਹ ਜਿਹੜਾ ਹਿੰਦੂ ਨੈਸ਼ਨਲਿਜ਼ਮ ਵਾਲਾ ਭੂਤ ਆ ਉਹ ਦਸ ਕੁ ਸਾਲ ਹੀ ਰਹਿੰਦਾ। ਉਹ ਤੋਂ ਬਾਅਦ ਤੁਹਾਨੂੰ ਆਪਣੀਆਂ ਗਰਾਊਂਡ ਰਿਐਲਿਟੀਜ਼ ਦਾ ਜਦੋਂ ਸਾਹਮਣਾ ਕਰਨਾ ਪੈਂਦਾ, ਜੌਬਸ ਨਹੀਂ ਮਿਲ ਰਹੀਆਂ, ਮਹਿੰਗਾਈ ਵੱਧ ਰਹੀ ਹੈਗੀ ਆ, ਕਰੋਨਾ 'ਚ ਕਿੰਨੀਆਂ ਡੈਥ ਹੋਈ, ਉਹਦੇ ਵਿੱਚ ਆ ਤੀਜੀ ਵਾਰੀ ਖਾਸ ਕਰਕੇ ਨਾਲੇ ਮਹਾਰਾਸ਼ਟਰ ਤੇ ਹਰਿਆਣਾ ਵਿੱਚ ਕਿਸੇ ਵੀ ਹਾਲਤ ਵਿੱਚ ਇੱਕ ਪੱਤਰਕਾਰ ਦੇ ਤੌਰ ਤੇ ਮੈਂ ਕਹਿੰਦਾ ਜਿੱਤ ਨਹੀਂ ਸੀ ਸਕਦੇ, ਨਾ ਲੋਕ ਸਭਾ 'ਚ ਜਿੱਤ ਸਕਦੇ ਸੀ।
ਹੂੰ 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 ਜੀ
ਸੋ ਪੱਚੀ ਤੀਹ ਸੀਟਾਂ ਨੇ ਜਿਹੜੀਆਂ ਰਾਹੁਲ ਨੇ ਵੀ ਕਿਹਾ ਵੀ ਪੱਚੀ ਤੀਹ ਸੀਟਾਂ ਮੈਨੀਪੂਲੇਟ ਹੋਈਆਂ, ਬਿਲਕੁਲ ਮੈਨੀਪੂਲੇਸ਼ਨ ਹੁੰਦੀ ਹੈ ਔਰ ਕੋਈ ਵੀ ਫਰਕ ਨਹੀਂ ਪਵੇਗਾ ਕਿਉਂਕਿ ਡਿਜੀਟਲ ਸਿਸਟਮ ਹੈਗਾ।
ਹੂੰ
ਜਦੋਂ ਸੁਪਰੀਮ ਕੋਰਟ 'ਚ ਜਾਓਗੇ ਇਸ ਕੇਸ ਦੇ ਖਿਲਾਫ, ਉਦੋਂ ਤੱਕ ਇਹ ਵੋਟਰ ਲਿਸਟਾਂ ਦੁਬਾਰੇ ਬਦਲੀਆਂ ਹੋਈਆਂ ਹੋਣਗੀਆਂ ਤੇ ਕਹਿਣਾ ਰਾਹੁਲ ਗਾਂਧੀ ਦਾ ਝੂਠ ਬੋਲਦਾ, ਕਿਉਂਕਿ ਡਿਜੀਟਲ ਸਿਸਟਮ ਵਿੱਚ ਤੁਸੀਂ ਆਪਣੇ ਸੌ, ਦੋ ਸੌ, ਢਾਈ ਸੌ ਬੰਦਾ ਲਾ ਕੇ ਰਾਤੋਂ ਰਾਤ ਜਿਹੜੀਆਂ ਸਾਰੀਆਂ ਵੋਟਾਂ ਬਦਲ ਸਕਦੇ ਹੋ।
ਹੂੰ ਜੀ
ਸੋ ਜਦੋਂ ਸੁਪਰੀਮ ਕੋਰਟ ਤੱਕ ਦੁਬਾਰਾ ਜਾਏਗਾ, ਉਹ ਰਾਹੁਲ ਗਾਂਧੀ ਨੂੰ ਝੂਠਾ ਸਾਬਤ ਕਰ ਦੇਗੀ। ਸੋ ਇੱਕ ਤਰ੍ਹਾਂ ਨਾਲ ਇਹ ਗਰੋਹ ਗੈਂਗ ਚੱਲ ਰਿਹਾ ਹੈਗਾ ਵੋਟਾਂ ਚੋਰੀ ਕਰਨ ਦਾ, ਬਹੁਤ ਵੱਡਾ ਗੈਂਗ ਹੈਗਾ। ਹੁਣ ਇਹਦੇ ਚੋਂ ਭਾਜਪਾ ਨੂੰ ਹਰਾਉਣਾ ਬਹੁਤ ਔਖਾ ਹੈਗਾ। ਸੋ ਜੇ ਤਾਂ ਕੋਈ ਪਾਰਦਰਸ਼ੀ ਜਾਂ ਚੰਗਾ ਲੀਡਰ ਆ ਗਿਆ ਤਾਂ ਉਹ ਕਰ ਸਕਦਾ, ਵਰਨਾ ਹੈਗਾ ਵੀ ਜਿੰਨੀ ਮੈਨੀਪੂਲੇਸ਼ਨ ਨਾਲੇ ਵੋਟਾਂ ਜਿੱਤ ਰਹੇ ਹੈਗੇ ਆ, ਸੋ ਹਾਲ ਦੀ ਘੜੀ ਇਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ। ਮਹਾਰਾਸ਼ਟਰ ਔਰ ਹਰਿਆਣੇ ਨੇ ਇਹ ਗੱਲ ਸਪਸ਼ਟ ਰੂਪ ਵਿੱਚ ਸਾਹਮਣੇ ਲਿਆ, ਈਵਨ ਮੱਧ ਪ੍ਰਦੇਸ਼ ਨੇ ਮੱਧ ਪ੍ਰਦੇਸ਼ ਵਿੱਚ ਵੀ ਇਹ ਜਿੱਤ ਨਹੀਂ ਸੀ ਰਹੇ, ਬੁਰੀ ਤਰ੍ਹਾਂ ਹਾਰ ਰਹੇ ਸੀ।
ਜੀ ਜੀ
ਪੈਂਹਠ ਜਾਂ ਸੱਤਰ ਵੋਟਾਂ ਸੀਟਾਂ ਆ ਰਹੀਆਂ ਸੀਗੀਆਂ, ਕਿੱਥੇ ਇੱਕ ਸੌ ਵੀਹ, ਪੱਚੀ, ਤੀਹ ਆ ਜਿਹੜੀਆਂ ਉਹ ਲੈ ਬੈਠੇ ਆ। ਸੋ ਬਿਲਕੁਲ ਇਹ ਇਹ ਬੜਾ ਵੱਡਾ ਘਪਲਾ ਹੋ ਰਿਹਾ। ਰਾਹੁਲ ਗਾਂਧੀ ਬਿਲਕੁਲ ਸਹੀ ਕਹਿ ਰਿਹਾ। ਹੁਣ ਉਹਦੇ ਖਿਲਾਫ ਇਹ ਹੈਗਾ ਵੀ ਅੱਜ ਤੁਸੀਂ ਦੇਖੋ, ਅਜੀਤ ਅੰਜੁਮ ਨੇ ਪਾਇਆ ਹੈਗਾ ਵੀ ਦਿੱਲੀ ਦੀਆਂ ਬਾਰਾਂ ਅਖਬਾਰਾਂ ਦਾ ਐਨਾਲਿਸਿਸ ਕਰਿਆ, ਸਾਰਿਆਂ ਨੇ ਪਿੱਛੇ ਜਾ ਕੇ ਖਬਰ ਲਾਈ ਆ ਜਿਹੜੀ ਕਿ ਮੇਨ ਹੈਡਲਾਈਨ ਬਣਦੀ ਸੀ। It means media manipulate ਹੋ ਰਿਹਾ ਹੈਗਾ। ਅਜੀਤ ਅੰਜਮ ਦੀਆਂ ਆਪਣੀਆਂ ਖਬਰਾਂ ਨੇ ਵੀ ਬਿਹਾਰ ਵਿੱਚ ਜਿਹੜੀਆਂ ਨਵੀਆਂ ਵੋਟਰ ਸੂਚੀਆਂ ਆਈਆਂ, ਇੱਕ ਘਰ ਵਿੱਚ ਇੱਕ ਇੱਕ ਕਮਰੇ ਦੇ ਘਰ ਵਿੱਚ ਪੈਂਹਠ ਵੋਟਰ ਰਜਿਸਟਰ ਹੋਏ ਨੇ, ਇੱਕ ਇੱਕ ਕਮਰੇ ਦੇ ਘਰ ਵਿੱਚ ਤਿੰਨ ਨੰਬਰ ਘਰ ਆ, ਉਹਦੇ ਵਿੱਚ ਤਿੰਨ ਸੌ ਵੋਟਰ ਰਜਿਸਟਰ ਹੋਏ ਨੇ ਔਰ ਉਹਨਾਂ ਦੇ ਮਾਂ ਪਿਤਾ ਦਾ ਨਾਂ ਕੋਈ ਨਹੀਂ, ਜੀ ਐਫ ਸੀ ਕੇ ਐਮ, ਚਲੋ ਜੀ ਇਹ A B C D E, ਇਹ ਇਹ ਰਾਹੁਲ ਨੇ ਵੀ ਕਰਿਆ ਵੀ ਪਿਤਾ ਦਾ ਕੋਈ ਨਾਂ ਨਹੀਂ, ਅੱਧਿਆਂ ਤੇ ਫੋਟੋ ਹੈ ਨਹੀਂ, ਜਿਨ੍ਹਾਂ ਤੇ ਹੈਗੇ ਵੀ ਆ ਬਿਲਕੁਲ ਛੋਟੀ ਜੀ ਆ, ਪਤਾ ਨਹੀਂ ਲੱਗਦਾ ਵੀ ਫੋਟੋ ਹੈਗੀ ਕਿ ਨਹੀਂ। ਸੋ ਇਹ ਬਹੁਤ ਵੱਡਾ ਘਪਲਾ
ਮਤਲਬ ਸਾਰਾ ਕੁਝ ਆਪਾਂ ਕਹਿ ਸਕਦੇ ਹਾਂ ਕਿ ਸਹੀ ਜਿਹੜਾ ਹੈ ਨਹੀਂ ਹੈਗਾ।
ਨਹੀਂ ਹੈਗਾ,
ਤੇ ਬਿਲਕੁਲ ਦੇਖਦੇ ਹਾਂ ਕੀ ਇਸ ਦੇ ਵਿੱਚ ਹੋਰ ਕੋਈ ਇਸ ਦੇ ਵਿੱਚ ਖੁਲਾਸੇ ਆਉਂਦੇ ਨੇ ਜਾਂ ਜਿਹੜਾ ਹੈਗਾ ਕੀ ਇਸ ਤੇ ਕੋਈ ਲੋਕ ਜਿਹੜੇ ਨੇ ਉਹ ਇਸ ਤੇ ਨੋਟਿਸ ਲੈਂਦੇ ਨੇ ਜਾਂ ਆਉਣ ਵਾਲੇ ਇਲੈਕਸ਼ਨ 'ਚ ਕੀ ਇਸ ਤਰ੍ਹਾਂ ਦਾ ਮੁੜ ਹੋਣ ਜਾ ਰਿਹਾ ਹੈ ਜਾਂ ਨਹੀਂ। ਇੰਟਰਨੈਸ਼ਨਲ ਖਬਰਾਂ ਵੱਲ ਇੱਕ ਵਾਰ ਰੁਖ ਕਰ ਲੈਂਦੇ ਹਾਂ। ਡੋਨਲਡ Trump ਦੇ ਵੱਲੋਂ ਭਾਰਤ ਦੀ ਜਿਹੜੀ ਹੈ ਚੰਗੀ ਬਾਂਹ ਜਿਹੜੀ ਹੈ ਉਹ ਮਰੋੜੀ ਜਾ ਰਹੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਵੱਡੇ ਪੱਧਰ ਤੇ ਜਿਹੜਾ ਹੈ ਇਸ ਦੇ ਨਾਲ ਜੌਬ ਲੋਸਸ ਹੋਣ ਦੇ ਸ਼ੰਕੇ ਹੈਗੇ ਨੇ, ਕਿਉਂਕਿ ਅੱਗੇ ਹੀ ਆਪਾਂ ਦੇਖ ਕੇ ਆਏ ਹਾਂ ਕਿ ਕਿੰਨੀ ਅਨਐਮਪਲੋਇਮੈਂਟ ਭਾਰਤ ਦੇ ਵਿੱਚ ਹੈਗੀ ਹੈ, ਪਰ ਜੇ ਇਸ ਤਰੀਕੇ ਦੇ ਨਾਲ ਇੰਨਾ ਟੈਰਿਫ ਹੋਣ ਲੱਗਣਾ ਚਾਲੂ ਹੋ ਗਿਆ ਹੈ ਤੇ ਫਿਰ ਆਪਣੇ ਆਪ ਹੀ ਫਿਰ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਇੱਧਰਲਾ ਜਿਹੜਾ ਸਮਾਨ ਯੂ ਐਸ ਦੇ ਵਿੱਚ ਨਹੀਂ ਵਿਕੇਗਾ ਤੇ ਫਿਰ ਜੇ ਉਧਰ ਸਮਾਨ ਹੀ ਨਹੀਂ ਵਿਕੇਗਾ, ਮੰਗ ਘਟੇਗੀ, ਮੰਗ ਘਟੇਗੀ ਤੇ ਫਿਰ ਉਸ ਤੋਂ ਬਾਅਦ ਲੋਕ ਜਿਹੜੇ ਬੇਰੁਜ਼ਗਾਰ ਹੋਣਗੇ।
ਹਾਂਜੀ ਹਾਂਜੀ ਇਹਦੇ ਕਾਫੀ ਇਫੈਕਟ ਪੈਣਗੇ। ਇੱਕ ਤਾਂ ਜਿਹੜਾ ਡਾਲਰ ਦੇ ਮੁਕਾਬਲੇ ਇੰਡੀਆ ਦਾ ਜਿਹੜਾ ਰੁਪਈਆ ਉਹ ਹੋਰ ਵਧੇਗਾ, ਉਹਦੀ ਇਕਨੋਮੀ ਡਾਊਨ ਜਾਏਗੀ। ਸੋ ਜਿਹੜਾ ਇੱਕ ਕਿਹਾ ਜਾ ਰਿਹਾ ਨਾ ਆਮ ਤੌਰ ਤੇ ਬਹੁਤ ਸਾਰੇ ਜਿਹੜੇ ਨੈਸ਼ਨਲਿਸਟ ਆ ਇਹ ਕਹਿੰਦੇ ਵੀ ਭਾਰਤ ਇੱਕ ਸੌ ਚਾਲੀ ਕਰੋੜ ਭਾਰਤੀਆਂ ਤੋਂ ਬਿਨਾਂ ਅਮਰੀਕਾ ਦਾ ਸਰੇਗਾ ਜਾਂ ਨਹੀਂ ਸਰੇਗਾ, ਉਹ ਇਹ ਬਿਲਕੁਲ ਗਲਤ ਗੱਲ ਹੈਗੀ ਆ। ਜੇ ਆਪਾਂ ਡਾਟਾ ਦੇਖਦੇ ਆ, ਅਮਰੀਕਾ ਦਾ ਪੂਰੀ ਦੁਨੀਆ ਨੂੰ ਜਿਹੜਾ ਐਕਸਪੋਰਟ ਹੁੰਦਾ ਉਹ ਦੋ ਹਜ਼ਾਰ ਬਿਲੀਅਨ ਡਾਲਰ ਦਾ ਹੈ। ਅਮਰੀਕਾ ਹੋਰਾਂ ਮੁਲਕਾਂ ਨੂੰ ਦੋ ਹਜ਼ਾਰ ਬਿਲੀਅਨ ਡਾਲਰ ਭੇਜਦਾ ਸੋ ਜਿਹੜਾ ਹੈਗਾ ਉਹ ਇੰਡੀਆ ਨਾਲ ਉਹਦਾ ਜਿਹੜਾ ਹੈਗਾ ਸਿਰਫ ਤਰਤਾਲੀ ਬਿਲੀਅਨ ਦਾ,
ਭੇਜਦਾ ਹੈਗਾ ਜੀ। ਔਰ ਉਹ ਵੀ ਇੰਡੀਆ ਦੀਆਂ ਲੋੜਾਂ ਹੈਗੀਆਂ ਨੇ ਕਿਉਂਕਿ ਫਾਰਮਾਸਿਊਟੀਕਲ ਉੱਥੋਂ ਚਾਹੀਦਾ ਹੈਗਾ ਹੈ ਜਾਂ ਟੈਕਨੋਲੋਜੀ ਦੇ ਪੁਰਜੇ ਵਗੈਰਾ ਕੁਝ ਉੱਥੋਂ ਚਾਹੀਦੇ ਹੈਗੇ ਆ, ਉਹਨੂੰ ਇਹ ਮਨਾ ਨਹੀਂ ਕਰ ਸਕਦੇ।
ਦੋ ਹਜ਼ਾਰ ਬਿਲੀਅਨ ਡਾਲਰ ਦੇ ਐਕਸਪੋਰਟ ਚੋਂ ਜੇ ਤਰਤਾਲੀ ਬਿਲੀਅਨ ਡਾਲਰ ਦਾ ਐਕਸਪੋਰਟ ਨਹੀਂ ਵੀ ਹੋਵੇਗਾ, ਅਮਰੀਕਾ ਦਾ ਕੁਝ ਨਹੀਂ ਵਿਗੜਨ ਲੱਗਿਆ। ਭਾਰਤ ਦਾ ਗੁੱਡਸ ਐਂਡ ਸਰਵਿਸਿਜ਼ ਮਿਲਾ ਕੇ ਐਕਸਪੋਰਟ ਆ ਸਾਢੇ ਤਿੰਨ ਸੌ ਬਿਲੀਅਨ ਡਾਲਰ ਦਾ, ਕੀ ਭਾਰਤ ਸਾਢੇ ਤਿੰਨ ਸੌ ਬਿਲੀਅਨ ਡਾਲਰ ਦਾ ਕੱਲ੍ਹ ਤੱਕ ਹੋ ਰਿਹਾ ਸੀ, ਅੱਜ ਨਹੀਂ ਹੋ ਰਿਹਾ, ਉਹ ਐਡਾ ਵੱਡਾ ਜਿਹੜਾ ਜੰਪ ਪੈਣਾ ਉਹਨੂੰ ਰੋਕ ਸਕੇਗਾ?
ਹੂੰ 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 ਹੂੰ
ਸੋ ਬਿਲਕੁਲ ਉਹ ਉਹ ਬਾਂਹ ਤਾਂ ਮਰੋੜ ਰਿਹਾ ਹੈਗਾ। ਆਈਡੀਆ ਉਹਨਾਂ ਦਾ ਹੈਗਾ, ਵੈਸੇ ਹੋ ਰਿਹਾ ਹੈਗਾ ਵੀ ਟੀਮ ਆ ਰਹੀ ਹੈ ਨੈਗੋਸ਼ੀਏਸ਼ਨ ਲਈ ਵੀ ਉਹ ਜਿਹੜਾ ਜ਼ੀਰੋ ਪਰਸੈਂਟ ਵਾਲਾ ਉਹਦਾ ਹੋ ਜੇ, ਪਰ ਉਹਦੇ ਚੋਂ ਇਹ ਹੈਗਾ ਵੀ ਆਪਾਂ ਵਾਰ-ਵਾਰ ਗੱਲ ਕਰੀਏ ਕਿਸਾਨਾਂ ਦਾ, ਸਾਡੇ ਲੋਕਲ ਕਿਸਾਨਾਂ ਦਾ ਬਹੁਤ ਬੁਰਾ ਹਾਲ ਹੋਏਗਾ।
ਹੂੰ
ਐਮ ਐਸ ਪੀ ਵਾਲੀ ਗਰੰਟੀ ਤਾਂ ਛੱਡੋ, ਤੁਹਾਡੀ ਸਾਰਾ ਕੁਝ ਜਿਹੜਾ ਵਿਕਣਾ ਬੰਦ ਹੋ ਜਾਏਗਾ।
ਮਤਲਬ ਫਿਰ ਕੀ ਜਿਹੜੀ ਫਸਲਾਂ ਵਗੈਰਾ ਹੈਗੀਆਂ ਫਿਰ ਉਹ ਉਧਰੋਂ ਆਉਣੀਆਂ ਚਾਲੂ ਹੋ ਜਾਣਗੀਆਂ ਜੇ ਇਸ ਟਰਮਸ ਤੇ ਐਗਰੀ ਹੋ ਜਾਂਦੇ ਆ।
ਹਾਂਜੀ ਹਾਂਜੀ ਉਧਰੋਂ ਆ ਜਾਣੀਆਂ। ਹਾਂ ਹਾਂ ਇਸ ਹਾਂ ਜੇ ਜੇ ਜ਼ੀਰੋ ਪਰਸੈਂਟ ਵਾਲੇ ਤੇ ਹੋ ਜਾਂਦੇ ਆ ਤਾਂ ਫੂਡ ਪ੍ਰੋਡਕਟਸ ਜਿਹੜੇ ਹੈਗੇ ਆ, ਖਾਸ ਕਰਕੇ ਆਹ ਦੂਜਾ ਚਿਕਨ ਵਗੈਰਾ ਤੇ ਦੁੱਧ, ਦੁੱਧ ਦੇ ਪ੍ਰੋਡਕਟਸ ਤੇ ਜਿਹੜੀਆਂ ਕਣਕ ਵਗੈਰਾ ਹੈਗੀ ਆ, ਉਧਰੋਂ ਆ ਸਕਦੀ ਆ, ਉਹ ਬਹੁਤ ਘੱਟ ਰੇਟਾਂ ਤੇ ਆਊਗੀ।
ਹੂੰ ਹੂੰ ਜੀ ਹੂੰ ਹੂੰ ਜੀ
ਸਾਡਾ ਕਿਸਾਨ ਆ ਜਿਹੜਾ ਖਤਮ ਹੋ ਜਾਏਗਾ। ਹੁਣ ਇਹੀ ਭਾਰਤ ਇਸੇ ਕਰਕੇ ਹਲੇ ਸਟੈਂਡ ਤੇ ਖੜਾ ਹੈਗਾ, ਪਰ ਬਹੁਤ ਵੱਡਾ ਹਮਲਾ ਹੈ। ਹੁਣ ਕੱਲਾ ਇੱਥੋਂ ਹੀ ਵੱਡਾ ਹਮਲਾ ਨਹੀਂ ਹੈਗਾ, ਤੁਸੀਂ ਦੇਖੋ ਉਹਨਾਂ ਕੋਲ ਜਿਹੜੀਆਂ ਜਿਹੜੀਆਂ ਸਾਰੀਆਂ ਇੰਟਰਨੈਸ਼ਨਲ ਕੰਪਨੀਆਂ ਉਹ ਉਹ ਅਮਰੀਕਾ ਦੀਆਂ ਨੇ। ਸੋ ਜਿਹੜੀ ਪਿਛਲੇ ਦਿਨੀ ਨਾਇਰਾ ਕੰਪਨੀ ਆ ਜਿਹੜੀ ਰਸ਼ੀਆ ਤੋਂ ਤੇਲ ਲੈਂਦੀ ਸੀ, ਉਹ ਬਲੈਕ ਲਿਸਟ ਹੋਈ ਹੈਗੀ ਹੈ।
ਹੂੰ
ਸੋ ਸਾਡੇ ਕੋਲ ਖਬਰ ਆਈ ਹੈ ਵੀ ਨਾਇਰਾ ਕੰਪਨੀ ਦਾ ਮਾਈਕਰੋਸਾਫਟ ਦਾ ਸਿਸਟਮ ਸਾਰਾ ਵਿੰਡੋਜ਼ ਵਗੈਰਾ ਪਿਛਲੇ ਦਿਨੀ ਬੰਦ ਹੋ ਗਿਆ ਸੀ।
ਹੂੰ ਹੂੰ
ਮਾਈਕਰੋਸਾਫਟ ਨੇ ਸਾਰਾ ਕੁਝ ਬੰਦ ਕਰ ਦਿੱਤਾ ਵੀ ਜੇ ਤੁਸੀਂ ਰਸ਼ੀਆ ਤੇ ਇਰਾਨ ਤੋਂ ਤੇਲ ਖਰੀਦਣਾ, you cannot use our services. Naira ਇੱਕਦਮ ਹਾਈ ਕੋਰਟ 'ਚ ਜਾਂਦੀ ਆ, ਕੁਝ ਦਿਨਾਂ ਲਈ ਛੋਟ ਮਿਲੀ ਆ ਤਾਂ ਉਹ ਆਪਣੀਆਂ ਈਮੇਲਸ ਰਿਸਟੋਰ ਕਰ ਲੈਣੀਆਂ ਕਿੱਦਾਂ, ਤੇ ਨਾਲ ਚੇਤਾਵਨੀ ਦਿੱਤੀ ਆ ਵੀ ਜੇ ਰਸ਼ੀਆ ਤੋਂ ਜਾਂ ਇਰਾਨ ਤੋਂ ਤੇਲ ਖਰੀਦਿਆ ਤਾਂ ਸਾਰਾ ਬੰਦ ਹੋ ਜਾਏਗਾ।
ਹੂੰ ਹੂੰ
ਤੁਸੀਂ ਤੁਸੀਂ ਕਿਆਸ ਕਰੋ ਵੀ ਜੇ ਸਮੁੱਚੇ ਭਾਰਤ ਦੀਆਂ ਕੰਪ ਸਮੁੱਚੇ ਭਾਰਤ ਦਾ ਮਾਈਕਰੋਸਾਫਟ ਬੰਦ ਹੋ ਗਿਆ, ਤੁਹਾਡੀਆਂ ਜੀਮੇਲ, ਤੁਹਾਡਾ ਜੀਪੀਐਸ, ਤੁਹਾਡਾ ਬਣੇਗਾ ਕੀ?
ਹੂੰ ਫਿਰ ਕੀ ਹੋਏਗਾ? ਹੂੰ
ਸਮੁੱਚੇ ਭਾਰਤ ਦਾ ਫੇਸਬੁੱਕ ਤੇ ਮੈਟਾ ਦਾ ਸਮੁੱਚਾ ਨੈਟਵਰਕ ਬੰਦ ਹੋ ਗਿਆ, ਸਮੁੱਚੇ ਭਾਰਤ ਦਾ ਐਪਲ ਦਾ ਸਮੁੱਚਾ ਨੈਟਵਰਕ ਬੰਦ ਹੋ ਗਿਆ, ਤਾਂ ਕਿੱਥੇ ਜਾਓਗੇ?
ਹੂੰ ਜੀ ਹੂੰ ਹੂੰ
ਸੋ ਵੱਡੀ ਉਹ ਉਹ ਇਹਨਾਂ ਕੰਪਨੀਆਂ ਨੂੰ ਵੈਪਨ ਦੇ ਤੌਰ ਤੇ ਵਰਤ ਰਿਹਾ।
ਹੂੰ
ਸੋ ਚਾਈਨਾ ਨੂੰ ਪਤਾ ਸੀਗਾ ਵੀ ਇਹ ਵੈਪਨ ਦੇ ਤੌਰ ਤੇ ਵਰਤੇਗਾ, ਉਹਨਾਂ ਨੇ ਆਪਣੇ ਬਰਾਬਰ ਦੇ ਖੜੇ ਕਰ ਲਏ।
ਜਿਹੜੇ ਆਪਣੇ ਦੂਜੇ ਖੜੇ ਕੀਤੇ ਹੋਏ।
ਹਾਂ, ਉਹਨਾਂ ਨੇ ਆਪਣਾ ਜੀਪੀਐਸ ਵੀ, ਆਪਣਾ ਮਾਈਕਰੋਸਾਫਟ ਵਿੰਡੋ ਦੇ ਬਰਾਬਰ ਵੀ ਆਪਣਾ ਖੜਾ, ਉਹਨਾਂ ਦੀ YouTube ਵੀ ਆਪਣੀ ਹੈਗੀ ਆ।
ਹੂੰ ਹੂੰ ਜੀ ਹੂੰ
ਹੁਣ ਇੱਥੇ ਭਾਰਤ ਲਈ ਜਿਹੜਾ ਚੈਲੰਜ ਇਹ ਆ ਰਿਹਾ ਵੀ ਪੰਜਾਹ ਲੱਖ ਬੰਦਾ I T sector ਵਿੱਚ ਕੰਮ ਕਰ ਰਿਹਾ, ਅਮਰੀਕਾ ਦੇ ਵਿੱਚ ਵੀ ਤੇ ਇੰਡੀਆ ਵਿੱਚ ਵੀ।
ਹੂੰ
ਜੇ ਪੰਜਾਹ ਲੱਖ ਬੰਦਾ ਜਿਹੜਾ ਕਹਿੰਦੇ ਵੀ ਸਾਡਾ ਟੌਪ ਮੋਸਟ I T intellectual ਆ, ਉਹ ਇੱਕ ਵਿੰਡੋਜ਼ ਦਾ ਇਨੋਵੇਸ਼ਨ ਨਹੀਂ ਕਰ ਸਕਦਾ, ਤਾਂ it means ਉਹ ਜਿਹੜੇ I T ਦੇ ਪ੍ਰੋਫੈਸ਼ਨਲ ਕਹਾਉਂਦੇ ਆ, ਉਹ ਸਿਰਫ ਕਾਰਪੈਂਟਰ ਤੇ ਪਲੰਬਰਾਂ ਜਿੰਨੀ ਉਹ ਤਾਕਤ ਰੱਖਦੇ ਆ, ਹਨਾ, ਉਹ ਇੰਟੈਲੈਕਚੁਅਲ ਨਹੀਂ ਹੈਗੇ।
ਹੂੰ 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 ਜੀ
ਜੇ ਤੁਸੀਂ ਆਪਣੇ ਮੁਲਕ ਲਈ ਕੋਈ ਇੱਕ ਵੱਖਰਾ ਸਿਸਟਮ ਕ੍ਰੀਏਟ ਨਹੀਂ ਕਰ ਸਕਦੇ, it means you are not more than carpenters and plumbers.
ਹੂੰ
So ਜੇ ਅਸੀਂ ਇੰਨੀ ਵੱਡੀ ਗਿਣਤੀ ਵਿੱਚ ਟੈਕਨੋਲੋਜੀਕਲ ਕਾਰਪੈਂਟਰ ਤੇ ਪਲੰਬਰ ਪੈਦਾ ਕਰ ਰਹੇ ਹਾਂ, ਜਿਹੜੇ ਮੁਲਕ ਨੂੰ ਇਸ ਵੱਡੇ ਹਮਲੇ ਤੋਂ ਨਹੀਂ ਬਚਾ ਸਕਦੇ। ਤਾਂ ਇਹ ਹੈਗਾ ਵੀ ਇਨੋਵੇਸ਼ਨ ਵਿੱਚ ਉਹਨਾਂ ਨੂੰ ਆਪਣਾ ਲਾਉਣਾ ਪਵੇਗਾ। ਭਾਰਤ ਦਾ ਬਿਜ਼ਨਸ ਆ ਜਿਹੜਾ, ਉਹ ਰਿਸਰਚ ਬੇਸਡ ਨਹੀਂ ਹੈਗਾ, ਇਨੋਵੇਸ਼ਨ ਬੇਸਡ ਨਹੀਂ।
ਹੂੰ
ਇਸੇ ਕਰਕੇ ਸਾਡੀਆਂ ਆਈ ਆਈ ਟੀਆਂ 'ਚ ਪੜ੍ਹੇ ਹੋਏ ਬੰਦੇ ਆ ਜਿਹੜੇ, ਉਹ ਅਮਰੀਕਾ ਜਾਣਾ ਪਸੰਦ ਕਰਦੇ ਆ ਜਾਂ ਉਹਨਾਂ ਦੀਆਂ ਕੰਪਨੀਆਂ ਉਹਨਾਂ ਵਿੱਚ ਮਜ਼ਦੂਰੀ ਕਰਦੇ ਆ ਉਹ।
ਜੀ ਹੂੰ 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 ਹੂੰ
They are not professionals, ਉਹ ਟੈਕਨੀਕਲ ਮਜ਼ਦੂਰ ਨੇ, ਸਿਰਫ ਥੋੜ੍ਹੀਆਂ ਤਨਖਾਹਾਂ ਵੱਧ ਮਿਲਦੀਆਂ ਨੇ। ਸੋ ਸਮੁੱਚੇ ਭਾਰਤ ਲਈ ਇਹ ਚੈਲੰਜ ਹੈਗਾ। ਹੁਣ ਦੇਖੋ ਉਹ ਕਿੱਥੇ ਕੁ ਤੱਕ ਬਾਂਹ ਮਰੋੜ ਸਕਦਾ, ਕਿੱਥੋਂ ਕੁ ਤੱਕ ਇਹ ਡਿੱਗਦੇ ਨੇ, ਸੋ ਕਿੱਥੇ ਫੈਸਲਾ ਹੁੰਦਾ, ਅਗਲੇ ਦਿਨਾਂ ਦੌਰਾਨ ਇਹਦਾ ਪਤਾ ਲੱਗੇਗਾ।
ਜੀ ਬਿਲਕੁਲ ਜੀ। ਤੇ ਅੱਜ ਦੇ ਸਾਡੇ News ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜ਼ਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ zero one two one double five double one double zero one. ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾਂ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।